ਸਭ ਤੋਂ ਵੱਧ ਜਿਹੜਾ ਸ਼ਅਦਤ ਹੋ ਰਿਹਾ ਸਿੱਖਾਂ ਦੇ ਨਾਲ ਹੀ ਕਿਉਂ ਹੋ ਰਿਹਾ ਅਸੀਂ ਕਹਿੰਦੇ ਆ ਮੋਦੀ ਮਾੜਾ ਮੈਂ ਕਹਿੰਦਾ ਬਿਲਕੁਲ ਮੋਦੀ ਮਾੜਾ ਨਹੀਂ ਹੈਗਾ ਜੋ ਮੋਦੀ ਦਾ ਏਜੰਡਾ ਜੋ ਆਪਣੇ ਲੋਕਾਂ ਲਈ ਉਹ ਕਰ ਰਿਹਾ ਉਹ ਕਰ ਰਿਹਾ ਹੈ ਤੋ ਪਹਿਲਾਂ ਸਿੱਖ ਸਿੱਖ ਦਾ ਵਿਰੋਧ ਕਰਦਾ ਅੱਜ ਜੇ ਅਮਰਤਪਾਲ ਵਰਗੇ ਵੀਰ ਸਾਡੇ ਜੇਲ੍ਹਾਂ ਦੇ ਵਿੱਚ ਬੈਠੇ ਨੇ ਉਹਦਾ ਬਖੰਡਾ ਕਾਰਨ ਕੀ ਆ ਕਾਰਨ ਇਹ ਆ ਕਿ ਸਾਡੇ ਆਪਣੇ ਲੋਕ ਨੇ ਆਪਣੇ ਲੋਕਾਂ ਕਰਕੇ ਜੇਲ੍ਹ ਦੇ ਵਿੱਚ ਬੈਠਾ ਹੈ ਰਾਤਰੀਆ ਕਾਲ ਗੁਰੂ ਰਾਮਦਾਸ ਦੀ ਧਰਤੀ ਤੇ ਜਿੰਨੇ ਵੀ ਸਤਿਕਾਰਯੋਗ ਤੁਸੀਂ ਬੈਠੇ ਹੋ ਮਾਵਾ ਬੈਠੇ ਆ ਪਾਣਾ ਬੈਠੇ ਸਭ ਤੋਂ ਪਹਿਲਾਂ ਬੁਲਾइए ਫਤਿਹ ਆ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁਖ ਨੇ ਵੀ ਕਿਹਾ ਬਹੁਤ ਸਾਰੇ ਬਲਾੜਾ ਤੁਸੀਂ ਇਹ ਗੱਲ ਸੁਣਦੇ ਹੀ ਆ ਸਾਡੇ ਸਿੱਖ ਬਲਾੜਾ ਤਾਂ ਇਹ ਗੱਲ ਸੁਣਦੇ ਆ ਇਤਿਹਾਸ ਦੇ ਵਿੱਚ ਇਹ ਗੱਲ ਪੜ੍ਹਦੇ ਆ ਆ ਕਿ ਸਾਡੇ ਸਿੱਖਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀਆਂ ਇਸ ਦੇ ਵਿੱਚ ਵਿੱਚ ਮੁਗਲ ਆਏ ਮੁਗਲਾਂ ਨੂੰ ਸਾਡੇ ਗੁਰੂ ਸਾਹਿਬਾਨਾ ਨੇ ਉਹਨਾਂ ਦੀ ਜੜ ਪੱਟੀ ਮੁਗਲਾਂ ਦਾ ਸੀ ਰਾਜ ਖਤਮ ਕੀਤਾ ਫਿਰ ਅੰਗਰੇਜ਼ ਆਏ ਅੰਗਰੇਜ਼ਾਂ ਨੇ ਜੜ ਪੱਟੀ ਸਭ ਤੋਂ ਵੱਧ ਕੁਰਬਾਨੀਆਂ ਸਿੱਖਾਂ ਦੀਆਂ ਰਹੀਆਂ ਨੇ ਪਰ ਆ ਸਭ ਤੋਂ ਵੱਧ ਜਿਹੜਾ ਤਸ਼ੱਦਦ ਹੋ ਰਿਹਾ ਸਿੱਖਾਂ ਦੇ ਨਾਲ ਹੀ ਕਿਉਂ ਹੋ ਰਿਹਾ ਸਿੱਖ ਗੱਲ ਇਹ ਵਿਚਾਰ ਉਹ ਵੀ ਸਭ ਤੋਂ ਵੱਧ ਜਿਹੜਾ ਤਸ਼ੱਦਦ ਹੋ ਰਿਹਾ ਸਿੱਖਾਂ ਦੇ ਨਾਲ ਹੀ ਹੋ ਰਿਹਾ ਉਹ ਹੋ ਕਿਉਂ ਰਿਹਾ ਅਸੀਂ ਕਹਿੰਦੇ ਆ ਮੋਦੀ ਮਾੜਾ ਮੈਂ ਕਹਿੰਦਾ ਬਿਲਕੁਲ ਮੋਦੀ ਮਾੜਾ ਨਹੀਂ ਹੈਗਾ ਸੋਲੋ ਕਿਉਂ ਨਹੀਂ ਮਾਰਾ ਹੈਗਾ ਕਿਉਂਕਿ ਜੋ ਮੋਦੀ ਦਾ ਏਜੰਡਾ ਹੈ ਜੋ ਆਪਣੇ ਲੋਕਾਂ ਲਈ ਉਹ ਕਰ ਰਿਹਾ ਉਹ ਕਰ ਰਿਹਾ ਹੈ ਪਰ ਸਵਾਲ ਇੱਥੇ ਖੜਾ ਕੀ ਹੁੰਦਾ ਹੈ ਸਵਾਲ ਇਹ ਖੜਾ ਹੁੰਦਾ ਹੈ ਵੀ ਜੇ ਸਾਡੇ ਸਿੱਖਾਂ ਦਾ ਤਸੱਦਦ ਹੋ ਰਿਹਾ ਉਹਦਾ ਕਾਰਨ ਇਹ ਹੈ ਕਿ ਅਸੀਂ ਆਪਾਂ ਆਪਣੇ ਵਿੱਚ ਹਾਤੀ ਮਾਰੀਏ ਥੋੜੀ ਜੀ ਆਪਣੇ ਵਿੱਚ ਹਾਤੀ ਬਟਾ ਕੀ ਮਾਰੀਏ ਕਿ ਅਸੀਂ ਸਭ ਤੋਂ ਪਹਿਲਾਂ ਆਪਾਂ ਆਪਣੇ ਨਾਲ ਲੱਤਾਂ ਖਿੱਚਦੇ ਹਾਂ ਸਭ ਤੋਂ ਪਹਿਲਾਂ ਸਿੱਖ ਸਿੱਖ ਦਾ ਵਿਰੋਧ ਕਰਦਾ ਅੱਜ ਦੇ ਅਮਰਤਪਾਲ ਵਰਗੇ ਵੀਰ ਸਾਡੇ ਜੇਲ੍ਹਾਂ ਦੇ ਵਿੱਚ ਬੈਠੇ ਨੇ ਉਹਦਾ ਬਖੰਡਾ ਕਾਰਨ ਕੀ ਆ ਕਾਰਨ ਇਹ ਆ ਕਿ ਸਾਡੇ ਆਪਣੇ ਲੋਕ ਨੇ ਆਪਣੇ ਲੋਕਾਂ ਕਰਕੇ ਜੇਲ੍ਹ ਦੇ ਵਿੱਚ ਬੈਠਾ ਜੇ ਸਾਡੇ ਨੌਜਵਾਨ ਆ ਜੇਲ੍ਹਾਂ ਦੇ ਵਿੱਚ ਬੈਠੇ ਨੇ ਸਾਡੇ ਆਪਣੇ ਲੋਕਾਂ ਕਰਕੇ ਜੇਲ੍ਹਾਂ ਦੇ ਵਿੱਚ ਬੈਠੇ ਨੇ ਸਭ ਤੋਂ ਵੱਧ ਵਿਰੋਧ ਜੇ ਅਮਰਤਪਾਲ ਪੰਜਾਬ ਨੂੰ ਬਚਾਉਣ ਲਈ ਆਇਆ ਨੌਜਵਾਨ ਉੱਠੇ ਪੰਜਾਬ ਨੂੰ ਬਚਾਉਣ ਲਈ ਸਭ ਤੋਂ ਵੱਧ ਦੁੱਖ ਕਿਸਨਾਂ ਨੂੰ ਹੋਇਆ ਦੱਸੋ ਸਭ ਤੋਂ ਵੱਡਾ ਦੁੱਖ ਸਾਡੇ ਪੰਥ ਕਾਰਗੋ ਨੂੰ ਸਾਡੇ ਪੰਥ ਦੇ ਲੋਕਾਂ ਨੂੰ ਹੋਇਆ ਕਿ ਨਹੀਂ ਹੋਇਆ ਹੋਇਆ ਫਿਰ ਅਸੀਂ ਕਹਨੇ ਆ ਵੀ ਸਾਡੇ ਨਾਲ ਨੂੰ ਅਸੀਂ ਕੁਰਸੀਆਂ ਤੇ ਬਿਠਾਈ ਬੈਠੇ ਆ ਸਭ ਤੋਂ ਪਹਿਲਾਂ ਅਸੀਂ ਦੁਸ਼ਮਣ ਹੀ ਨਹੀਂ ਪਛਾਣਦੇ ਕਿ ਸਾਡਾ ਦੁਸ਼ਮਣ ਕੌਣ ਹੈ ਅਸੀਂ ਆਪਸ ਦੇ ਵਿੱਚ ਲੜੀ ਜਾਂਦੇ ਆ ਉਹ ਕਹਿੰਦਾ ਉਹ ਮਾਰਾ ਉਹ ਕਹਿੰਦਾ ਉਹ ਮਾਰਾ ਸਾਡਾ ਦੁਸ਼ਮਣ ਕੌਣ ਹੈ ਸਾਡੀ ਦੁਸ਼ਮਣ ਹੈਗੀ ਰਾਜ ਕਰਤਾ ਸ਼੍ਰੇਣੀ ਜਿਹੜੇ ਰਾਜ ਕਰਨਾ ਨੇ ਸਾਡੇ ਦੁਸ਼ਮਣ ਹੋਣਗੇ ਅਸੀਂ ਦਸ਼ਮਨ ਨੂੰ ਪਛਾਣ ਨਹੀਂ ਸਕਦੇ ਸਭ ਤੋਂ ਵੱਧ ਜੋਰ ਅਸੀਂ ਆਪਣੇ ਲੋਕਾਂ ਦੇ ਆਪ ਵਿੱਚ ਵਿੱਚ ਲੜਨ ਤੇ ਲਾਅ ਹੋਇਆ ਸਾਡਾ ਇੱਕ ਵੀ ਸ਼ਬਦ ਅਸੀਂ ਆਪਣੇ ਲੋਕਾਂ ਦੇ ਵਿਰੁੱਧ ਨਹੀਂ ਕੱਢਦੇ ਜਿੱਦਣ ਦੀ ਮੈਨੂੰ ਸਮਝ ਆਈ ਹੈ 2-2 ਸਾਲ ਦੀ ਲੱਖਾਂ ਬਾਈ ਬੇਟਾ ਲੱਖੇ ਬਾਈ ਨਾਲ ਵਿਚਾਰ ਸਾਂਝੇ ਕਰਦਾ ਹੁੰਦਾ ਹਰ ਟਾਈਮ ਇਹ ਕਹਿੰਦਾ ਹੁੰਦਾ ਵੀ ਜਿਹੜੇ ਵੀ ਲੋਕ ਲੜ ਰਹੇ ਨੇ ਆਪਣੇ ਪੰਜਾਬ ਲਈ ਲੜ ਰਹੇ ਨੇ ਆਪਣੀ ਮਿੱਟੀ ਲਈ ਲੜ ਰਹੇ ਨੇ ਅਸੀਂ ਉਹਨਾਂ ਦਾ ਵਿਰੋਧ ਬਿਲਕੁਲ ਨਹੀਂ ਕਰਨਾ ਇਸ ਕਰਕੇ ਸੰਤੋ ਵਡਾ ਦਿਖਾਉਂਦੇ ਆ ਕਿ ਜਿਹੜਾ ਜੰਮਰਤਪਾਲ ਵਰਗੇ ਜ਼ਿਲਾਂ ਦੇ ਵਿੱਚ ਬੈਠੇ ਨੇ ਸਾਡੇ ਆਹੀ ਲੋਕਾਂ ਕਰਕੇ ਜਿਹੜੇ ਸਾਡੇ ਪੰਥ ਦੇ ਨਾਂ ਤੇ ਵੋਟਾਂ ਬਹੁਤ ਵੱਧ ਬਟੋਰਦੇ ਰਹੇ ਨੇ ਉਹਨਾਂ ਨੇ ਕਰਕੇ ਜ਼ਿਲਾਂ ਦੇ ਵਿੱਚ ਬੈਠੇ ਨੇਗੇ ਉਹ ਕਿਉਂ ਨਹੀਂ ਲੋਕ ਵਿਰੋਧ ਕਰਦੇ ਉਹਨਾਂ ਨੂੰ ਪਤਾ ਆ ਵੀ ਸਾਡੀਆਂ ਕੁਰਸੀਆਂ ਝੜ ਗਈਆਂ ਕੁਰਸੀਆਂ ਝੜਨੇ ਭਾਜਪਾ ਦੇ ਝੜਨੇ ਹੁਣ ਮੋਦੀ ਮੈਂ ਮੋਦੀ ਨੂੰ ਕਿਉਂ ਚੰਗਾ ਕਹਾ ਮੋਦੀ ਨੂੰ ਮੈਂ ਇਸ ਕਰਕੇ ਚੰਗਾ ਕਹਾ ਜੋ ਦਾ ਅਜੰਡਾ ਹੈ ਜੋ ਕਰਨਾ ਚਾਹੁੰਦੇ ਨੇ ਜੋ ਆਰਐਸਐਸ ਦਾ ਅਜੰਡਾ ਹੈ ਜੋ ਹਿੰਦੂ ਟਵਰ ਦਾ ਅਜੰਡਾ ਉਹ ਤੇ ਪੂਰਾ ਠੋਕ ਕੇ ਪਰਾ ਦੇ ਰਹੇ ਹੋ ਪਰ ਜਿਹੜਾ ਸਾਡਾ ਸਾਡੇ ਦੁਕਾਨ ਤੇ ਬਣਿਆ ਕਿਉਂ ਆ ਜਿਹੜੇ ਸਿਰ ਤੇ ਪੱਗਾ ਮੰਨ ਕੇ ਸਾਡੀ ਗੱਲ ਉਹਨੇ ਕਹਦੇ ਸੀ ਪੰਥ ਕਾਗੂ ਆ ਅਸੀਂ ਸਿੱਖ ਦੇ ਸੱਖਾਂ ਦੇ ਬੜਾ ਮੋੜੀ ਹੋ ਕੇ ਲੜਾਈਆਂ ਲਾਉਣ ਵਾਲਿਆ ਉਹ ਸਿੱਖਾਂ ਦੇ ਸਭ ਤੋਂ ਵੱਧ ਪਿੱਛੇ ਦੇ ਵਿੱਚ ਸਰਾ ਉਹਨਾਂ ਨੇ ਮਾਰੇ ਹੋਇਆ ਦੁਨੀਆ ਨੂੰ ਪੂਰੇ ਵਰਲਡ ਨੂੰ ਸਾਰੀ ਦੁਨੀਆ ਨੂੰ ਪੱਟ ਕੇ 2% ਵਾਲੇ ਇਹਨਾਂ ਨੇ ਕਿੱਡੀਆਂ ਮਡੀਆਂ ਕੁਰਬਾਨੀਆਂ ਲੇਗੀਆਂ ਅੱਜ ਉਹ ਕੁਰਬਾਨੀਆਂ ਸਾਰੇ ਸਾਡੇ ਪੰਥ ਕਾਗੂ ਰੋਲੀ ਤੁਰੇ ਜਾਂਦੇ ਨੇ ਕਿ ਤੁਸੀਂ ਇੱਕੋ ਹੀ ਗੱਲ ਕਹਿਣਾ ਸੀ ਮਾਲਵੇ ਵਾਲਿਆਂ ਅਸੀਂ ਕਿਉਂ ਅੱਜ ਨਹੀਂ ਧੌਣ ਦੇ ਬੱਚਾ ਸਭ ਤੋਂ ਵੱਡਾ ਸੀ ਨਹੀਂ ਜਿਹੜੀ ਧੌਣ ਦੇ ਵਿੱਚ ਮੈਂ ਕਿਲਾ ਸੀ ਕੱਢ ਕੇ ਰੱਖ ਜਾਣਾ ਅਸੀਂ ਇਹਨਾਂ ਨੂੰ ਕਿਉਂ ਉਹਨਾਂ ਨੂੰ ਸਿੱਟ ਲੈਂਦੇ ਆ ਇਹਦਾ ਕਾਰਨ ਕਿ ਆਸ਼ਟਾ ਹੁਣ ਆਉਣ ਵਾਲੇ ਦਿਨਾਂ ਵਿੱਚ ਮੈਂ ਕਹਿ ਕੇ ਨਹੀਂ ਜਾ ਮੈਂ ਇਸ 스테ਜ ਤੋਂ ਕਿ ਆਉਣ ਵਾਲੇ ਦਿਨਾਂ ਵਿੱਚ ਇਹਨਾਂ ਦੇ ਐਮਐਲਏ ਨੂੰ ਘੇਰਨਾ ਪੈਣਾ ਹੈ ਇਹਨਾਂ ਦੇ ਮਿਨਿਸਟਰ ਨੂੰ ਘੇਰਨਾ ਪੈਣਾ ਇਹਨਾਂ ਨੇ ਘਰ ਘੇਰਨੇ ਪੈਣਾ ਖੋਰ ਕਿਤੇ ਜਾ ਕੇ ਮਸਲਾ ਹਾਲੂ ਇਹ ਮਸਲਾ ਹਾਲ ਨਹੀਂ ਹੁੰਦਾ ਮੈਂ ਪੰਜਾਬ ਗਰਮਟ ਨੂੰ ਪੰਜਾਬ ਸਰਕਾਰ ਨੂੰ ਇੱਥੋਂ ਧੋਖ ਕੇ ਗੱਲ ਕਰਨਾ ਵੀ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਸਲਾ ਨਹੀਂ ਹੱਲ ਹੋਊਗਾ ਤਾਂ ਅਸੀਂ ਸੀਐਮ ਦੀ ਕੋਠੀ ਵੀ ਘੇਰਾਂਗੇ ਐਮਐਲਏ ਨੂੰ ਵੀ ਘੇਰਾਂਗੇ ਉਹ ਇੱਥੇ ਆ ਨਹੀਂ ਹੈਗਾ ਵੀ ਆ ਹੁਣ ਜਿਵੇਂ ਸਰਿਆਮੀ ਤਰੇ ਫਿਰਨਗੇ ਗੱਲਾਂ ਪੰਜਾਬ ਦੀਆਂ ਕਰਨੀਆਂ ਗੱਲਾਂ ਪਾਕ ਦੀਆਂ ਕਰਨੀਆਂ ਤੇ ਸਾਡੇ ਨੌਜਵਾਨਾਂ ਤੇ ਬੋਲਣ ਨੂੰ ਕਿਆ ਨਹੀਂ ਹੈਗੇ ਤਿਆਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੇ ਐਮਐਲਏ ਦੇ ਘਰ ਘੇਰਨੇ ਆ ਆ ਜਿਹੜੇ ਬਨੇ ਫੁਰਦੇ ਨੇ ਜਿਹੜੇ ਮਿਨਿਸਟਰ ਬਨੇ ਫੁਰਦੇ ਨੇ ਮੈਂ ਘਰ ਘੇਰਨੇ ਆ ਗੱਲ ਕਰਦਾ ਭਗਵਾਨਤਮਾਨ ਬੰਨ ਕੇ ਸਿਰ ਤੇ ਬਾਜ ਮੈਂ ਸਿੱਖਾਂ ਦਾ ਪਰ ਸਿੱਖਾਂ ਦੀ ਗੱਲ ਕਹਣੀ ਕੀਤੀ ਜਾਂਦੀ ਅਸੀਂ ਗਲਤੀ ਕਿੱਥੇ ਕਰਤੀ ਅਜਿਦਾ ਦੱਸੋ ਜੇ ਅੰਬਰਦਪਾਲ ਨੇ ਨਸ਼ੇ ਛਡਾਉਣ ਦੀ ਗੱਲ ਕੀਤੀ ਪਾਥਰੇ ਨਾਲ ਜੋੜਨ ਦੀ ਗੱਲ ਕੀਤੀ ਅੰਸੇ ਐਮ ਨਹੀਂ ਲੱਗਿਆ ਐਮ ਨਹੀਂ ਡਿਗਰ ਦੇ ਗੱਲਣ ਵਿੱਚ ਚਲੇ ਗਏ ਸਭ ਮਿਲੇ ਹੋਏ ਨੇਗੇ ਪਤਾ ਜੋ ਦਿੱਲੀ ਕਹਿੰਦੀ ਆ ਉਹ ਦਿੱਲੀ ਇੱਥੇ ਸਭ ਕੁਝ ਤੇ ਸਾਡੇ ਲਾਗੂ ਹੁੰਦਾ ਪਤਾ ਵੀ ਸਾਡੀ ਸ੍ਰੀਆਮ ਦੀ ਕੁਰਸੀ ਜਾਊਗੀ ਪਤਾ ਵੀ ਸਾਡੀਆਂ ਜਿਹੜੀਆਂ ਹੁਣ ਐਮਐਲ ਬੰਦ ਦੇ ਕਿਵੇਂ ਨੇਗੇ ਐਮ ਐਲ ਏ ਇੱਕ ਲੋਕ ਹੁੰਦੇ ਨੇ ਕਿ ਲੋਕਾਂ ਦੀ ਗੱਲ ਕਰਨ ਵਾਲੇ ਸਭ ਤੋਂ ਵੱਧ ਜਿਨ੍ਹਾਂ ਨੂੰ ਵੀ ਟਿਕਟ ਮਿਲਣੀ ਹੈ ਜਿਹੜੇ ਮინისტრ ਬਣਨੇ ਆ ਜਿਹੜੇ ਵੀ ਐਮ ਪੀ ਬਣਨੇ ਆ ਜੋ ਦਿੱਲੀ ਦੀ ਰਾਜ ਸਰਣੀ ਕਹਿੰਦੀ ਹੈ ਜੋ ਦਿੱਲੀ ਦੇ ਲੋਕ ਕਹਿੰਦੇ ਨੇਗੇ ਜੋ ਦਿੱਲੀ ਦੇ ਘਰ ਨਿਤਿਆ ਘਰ ਘਰ ਇੱਥੋਂ ਭੇਜਦੇ ਨੇਗੇ ਉਹ ਤਾਂ ਐਮ ਐਲ ਏ ਤਲਬੇ ਚੜ ਚੜ ਕੇ ਬਣਦੇ ਨੇ ਉਹਦੀ ਆਵਾਜ਼ ਵੀ ਨਿਕਲਦੀ ਨਹੀਂ ਕਿ ਉਹਨਾਂ ਦੇ ਖਿਲਾਫ ਅਸੀਂ ਬੋਲ ਪੀਏ ਚੇਸ ਕਰਕੇ ਵੀਰੋ ਆਪਣੇ ਨਾਲ ਦੁਸ਼ਮਣਾਂ ਦੀ ਪਛਾਣ ਕਰੋ ਆ ਜਿਹੜੇ ਵੀ ਬਣੇ ਫਿਰਦੇ ਨੇ ਕਿ ਪੰਥਕਾਉਣ ਵਾਲਿਆ ਜਿੰਨੀਆਂ ਵੀ ਪਾਰਟੀਆਂ ਨੇ ਗਿਆ ਕਹਿੰਦੇ ਪੰਜਾਬ ਬਚਾਉਣਾ ਪੰਜਾਬ ਐਂ ਜਾ ਕੇ ਬਚੂਗਾ ਪੰਜਾਬ ਐਵੇਂ ਬਚੂਗਾ ਗੱਲ ਕਰੋ ਸਾਡੇ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਨੇ 28-28 ਸਾਲ ਤੋਂ ਜੇਲ੍ਹਾਂ ਦੇ ਵਿੱਚ ਬੈਠੇ ਨੇਗੇ ਤੇ ਜਿਹੜੇ ਹੁਣ ਸਾਡੇ ਡਿਗਰੂ ਕਰਦੇ ਨੇ ਜੇਲ੍ਹਾਂ ਦੇ ਵਿੱਚ ਬੈਠੇ ਨੇ ਇਹਨਾਂ ਨੂੰ ਪੰਜਾਬ ਲਿਆਉਣ ਦੀ ਗੱਲ ਕਰੋ ਮਾ ਸਿੱਧਾ ਚੱਲਦਾ ਹੁੰਦਾ ਆਣ ਪੂਰਾ ਜਿਹੜਾ ਹੁਣ ਮਰੀ ਅੱਜ ਵਾਲੀ ਗੱਲ ਸਰਕਾਰਾਂ ਨੂੰ ਪੂਰੀ ਚੁਗਦੀ ਹੈ ਸਾਡਾ ਕਿਉਂਕਿ ਇਹ ਐਲਾਨ ਹੁੰਦਾ ਵੀ ਇਹ ਤਾਂ ਇਹਨਾਂ ਨੂੰ ਘੇਰਨਾ ਅਜੇ ਤੱਕ ਘੇਰ ਕੇ ਸਵਾਲ ਕਰਨਿਆ ਅਸੀਂ ਨਹੀਂ ਪਿੰਡਾਂ ਦੇ ਵਿੱਚ ਬਣ ਦੇਣਾ ਸਿੱਧੀ ਜੀ ਸਪੱਸ਼ਟ ਜੀ ਕਹਾਣੀ ਐ ਇੱਥੋਂ ਕੋਈ ਚੰਗਾ ਆ ਆਉਣ ਵਾਲੇ ਦਿਨਾਂ ਦੇ ਵਿੱਚ ਐਲਾਨ ਕਰਿਓ ਮੈਂ ਬੜਾ ਸੁਆਣ ਹੀ ਲੈਂਦਾ ਇਹੀ ਐਲਾਨ ਹੋਵੇ ਨਹੀਂ ਤਾਂ ਜਿੰਨਾ ਟਾਈਮ ਮਰਜੀ ਤਾਂ ਮੈਂ ਉੱਪਰ ਬੈਠੇ ਰਹੋ ਸਾਡਾ ਜਿਹੜਾ ਅੰਦੋਲਨ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਅਸੀਂ ਜਾ ਕੇ ਸਿੱਧੀ ਸੀਐਮ ਦੀ ਕਹਿੰਦੇ ਵੀ ਅਸੀਂ ਤਾਂ ਕੋਠੀ ਘੇਰਾਂਗੇ ਵਾਹ ਸਿੱਧੀ ਗੱਲ ਐ ਸਿੱਧੇ ਸਪੱਸ਼ਟ ਸਵਾਲ ਹੋਣੇ ਚਾਹੀਦੇ ਨੇ ਫਿਰ ਕਿਤੇ ਮਸਲਾ ਜਾ ਕੇ ਹੱਲੂ ਠੀਕ ਇੱਥੇ ਵੀ ਸਾਡੇ ਐਮਪੀ ਸਾਹਿਬਾਨ ਹੋਣਗੇ 13 ਐਮਪੀ ਨੇ 17 7 ਰਾਸਾਂ ਮੈਂਬਰ ਨੇ 117 ਐਮਐਲਏ ਨੇਗੇ ਕਿਸੇ ਦਾ ਮੂੰਹ ਟੁੱਟ ਜੇ ਕੋਈ ਵੀ ਥੋੜੀ ਗੱਲ ਕਰਨ ਨੂੰ ਤਿਆਰ ਨਹੀਂ ਸਭ ਤੋਂ ਵੱਧ ਵੋਟਾਂ ਇੱਥੇ ਪੰਜਾਬ ਦੇ ਵਿੱਚ ਸਿੱਖਾਂ ਦੀਆਂ ਨੇ ਮੋਦੀ ਦਾ ਭਾਈ ਸਹੀ ਝੰਡਾ ਉਹ ਸਹੀ ਆਪਣੇ ਤਰੀਕੇ ਨਾਲ ਚੱਲ ਰਿਹਾ ਹੈ ਉਹ ਕਹਿੰਦਾ ਵੀ ਮੈਨੇ ਮੇਰੇ ਮੈਂ ਆਪਣੀ ਆਰਐਸ ਦਾ ਜੋ ਵਿਚਾਰਧਾਰਾ ਮੋਤੇ ਗੱਲ ਕਰਨੀ ਹੈ ਪਰ ਇੱਥੇ ਗੱਲ ਸਿੱਖਾਂ ਦੀ ਕਰਨੀ ਕਿਸੇ ਵੀ ਟੋਡੇ ਹੱਕ ਦੇ ਵਿੱਚ ਕੋਈ ਵੀ ਜਿਹੜੀ ਰਾਜਕর্তਾ ਸ਼੍ਰੇਣੀਆ ਕੋਈ ਵੀ ਨਹੀਂ ਟੋਕ ਰਿਹਾ ਇਸ ਟਾਂ ਕੋਈ ਵੀ ਕੋਈ ਵਿਧਾਨ ਸਭਾ ਦੇ ਵਿੱਚ ਬੋਲਣ ਨੂੰ ਤਿਆਰ ਨਹੀਂ ਕੋਈ ਲੋਕ ਸਭਾ ਦੇ ਵਿੱਚ ਬੋਲਣ ਨੂੰ ਤਿਆਰ ਨਹੀਂ ਇੱਥੇ ਬੈਠੇ ਦੀ ਧਰਨਾ ਲਾਈ ਜੰਨੇ ਆ ਇੰਨਾ ਟਾਈਮ ਲੰਮਾ ਸਮਾਂ ਜੇਲ੍ਹ ਦੇ ਵਿੱਚ ਜਾਣ ਦਾ ਕਿਉਂ ਕਾਰਨ ਹੈ ਕਿ ਤੁਸੀਂ ਲੋਕ ਇਕੱਠੇ ਨਹੀਂ ਹੋਏ ਤੁਸੀਂ ਲੋਕ ਇੱਕ ਮੁਠ ਹੋ ਕੇ ਲੜੇ ਨਹੀਂ ਮੈਂ ਇੱਥੇ ਕਈ ਜਿਹੜੇ ਮੇਰੇ ਅੱਖਾਂ ਦੇ ਵਿੱਚ ਬੈਠੇ ਨੇ ਮੈਂ ਕਦੇ ਵੀ ਸਾਡੇ ਭਰਾਵਾਂ ਦੇ ਵਿਰੁੱਧ ਅਸੀਂ ਆਵਾਜ਼ ਨਹੀਂ ਕਦੇ ਵੀ ਕੱਟੀ ਕਦੇ ਵੀ ਆਵਾਜ਼ ਕੱਟੀ ਹੋਵੇ ਡਟ ਕੇ ਸਾਹ ਦਿੱਤਾ ਕਈ ਜਿਹੜੇ ਸਾਡੇ ਅੱਖਾਂ ਦੇ ਵਿੱਚ ਵਟਣ ਜਿਹੜਾ ਸਾਡੇ ਖਲਾਬ ਬੋਲ ਜਾਂਦੇ ਰਹਿੰਦੇ ਅਸੀਂ ਕਦੇ ਵੀ ਕਦੇ ਵੀ ਕਿਤੇ ਆਪਣੇ ਪੰਥ ਦੀ ਕਦੇ ਆਪਣੇ ਕਿਸਾਨੀ ਦੀ ਹਿੱਕ ਠੋਕ ਕੇ ਗੱਲ ਕਰਦੇ ਆਂ ਲੜਨਾ ਹੈ ਲੋਕਾਂ ਜਿਹੜੇ ਜਿਹੜੇ ਅਸੀਂ ਰਾਜ ਕਰਦਾ ਜਿਹਦੇ ਸਰਾਣੀਆਂ ਤੋਂ ਚਾਹੁੰਦੀਆਂ ਵੀ ਇਹ ਲੋਕ ਪਾੜ ਕੇ ਰਹਿਣ ਵਧੀਆ ਸਾਂ ਕਿ ਇੱਕ ਦੂਜੇ ਦੇ ਬੁੱਢ ਤੋਂ ਬੋਲਣਾ 11 ਬੰਦੇ ਨੇ ਪੂਰੇ ਪੰਜਾਬ ਦੇ ਵਿੱਚ ਆਨ ਨਾਲ ਸੁਣ ਲੋ ਜਿਨ੍ਹਾਂ ਕੋਲ ਸਿਕਿਉਰਟੀਆਂ ਨੇ ਜਿਨ੍ਹਾਂ ਨੇ ਦਾੜੀਆਂ ਰੱਖਿਆ ਹੋਏ ਨੇ ਕਿਆ ਤੇ ਜਿਨ੍ਹਾਂ ਦੇ ਪੱਗਾਂ ਬੰਨਿਆ ਹੋਣੇ ਸਿਰ ਤੇ 11 ਬੰਦੇ ਨੇ ਪੰਜਾਬ ਦੇ ਵਿੱਚ ਉਹਨਾਂ ਦਾ ਕੰਮ ਕੁਛ ਨਹੀਂ ਘਰੇ ਬੈਠ ਕੇ ਸੋਸ਼ਲ ਮੀਡੀਆ ਤੇ ਸਿੱਖਾਂ ਦੇ ਸਬਤ ਤੋਂ ਵੱਧ ਖਲਾਬ ਬੋਲਣਾ 11 12 ਬੰਦੇ ਨੇਗੇ ਪਰ ਉਹਨਾਂ ਕੋਲੇ ਕੋਈ ਕੰਮ ਨਹੀਂ ਹੈਗਾ ਉਹਨਾਂ ਦੇ ਬੰਦੇ ਪਾਲੇ ਹੋਣ ਕਿਸੇ ਉਹਨਾਂ ਦੀ ਪਛਾਣ ਨਹੀਂ ਕਰਦੇ ਇਸ ਕਰਕੇ ਅੱਜ ਇੱਕ ਦਾ ਪਰਨ ਕਰੋ ਵੀ ਜਿਹੜਾ ਵੀ ਕੋਈ ਪੰਜਾਬ ਦੀ ਗੱਲ ਕਰਦਾ ਉਹਦੇ ਵਿਰੁੱਧ ਬੋਲਣਾ ਇੱਕ ਦਾ ਤੁਸੀਂ ਬੰਦਾ ਬੰਦ ਕਰ ਦਿਓ ਪਛਾਣ ਆਉਣੀ ਸ਼ੁਰੂ ਹੋ ਜਾਂਦੀ ਹੈ ਐਮੀਰੀ ਜਿਨ੍ਹਾਂ ਨੇ ਵਿੱਚ ਕਿਹੜੇ ਜਿਹੜੇ ਜੁਰਮ ਬੰਦਾ ਜਿਨ੍ਹਾਂ ਨੇ ਪਰਚੇ ਪੈਂਦੇ ਸਰਕਾਰਾਂ ਦੇ ਜਿਹੜੇ ਪਰਚੇ ਪੈਂਦੇ ਜਿਹੜੇ ਬੰਦੇ ਜੇਲਾ ਕੱਟਿਆ ਜਿਹੜੇ ਬੰਦਾ ਦਾ ਛੱਡ ਟਾ ਦਿਆ ਤੁਸੀਂ ਉਹਨਾਂ ਦੇ ਵਿਰੁੱਧ ਬੋਲਣ ਲੱਗ ਜਾਨੇ ਬਾਈ ਇਹ ਪਛਾਣ ਕਰ ਲਿਓ ਤੇ ਜਿੰਨੋਂ ਤੁਸੀਂ ਇਹ ਚੀਜ਼ ਪਛਾਣ ਕੇ ਇਕੱਠੇ ਹੋਵੇ ਤਾਂ ਸਾਰੇ ਸਾਰੇ ਜਿਹੜੇ ਪੰਜਾਬ ਦੇ ਸਾਰੇ ਮਸਲੇ ਹੱਲ ਹੋ ਜਾਣਗੇ ਦੁਨੀਆ ਦੀ ਸਭ ਤੋਂ ਜੰਝਾਰੂ ਕੌਮ ਆ ਲੜਨ ਵਾਲੇ ਬੰਦੇ ਆ ਆ ਪਾ ਇਹ ਪਛਾਣ ਕਰਕੇ ਆਉਣ ਵਾਲੇ ਦਿਨਾਂ ਵਿੱਚ ਅਜਾਹ ਕੋਈ ਜਿਹੜਾ ਐਲਾਨ ਹੋਵੇ ਨਾ ਬਾਲਾ ਕੋਈ ਲੰਮਾ ਸਮਾਂ ਨਹੀਂ ਲੈਂਦਾ ਵੀ ਜਿਹੜਾ ਆਪਾਂ ਇਹ ਸਰਕਾਰ ਨੂੰ ਕਿਵੇਂ ਘੇੜ ਸਕਦੇ ਆ ਸਰਕਾਰ ਨੂੰ ਘੇਰੇ ਤੋਂ ਬਿਨਾ ਕੋਈ ਮਸਲਾ ਹੱਲ ਨਹੀਂ ਹੁੰਦਾ ਜਿੰਨਾ ਟਾਈਮ ਮਰਜ਼ੀ ਬੈਠੇ ਰਹੋ ਇਹੀ ਕੋਈ ਤਾਕੜਾ ਪ੍ਰੋਗਰਾਮ ਲੀਕ ਕੇ ਚੱਲੀਏ ਜਿਹੜੇ ਸਾਡੇ ਭਰਾਵਾਂ ਨੂੰ ਪੰਜਾਬ ਵਿੱਚ ਜਲਦੀ ਤੋਂ ਜਲਦੀ ਇੱਥੇ ਲਿਆਤਾ ਜਾਵੇ ਤੇ ਹੁਣ ਜੇ ਗੱਲ ਇਹੀ ਹੈ ਕਿ ਜੋ ਹੁਣ ਸਾਡੇ ਤੇ ਉੱਥੇ ਸੀ ਬੈਠੇ ਆ ਸਾਡਾ ਉੱਥੇ ਵੀ ਪੂਰਾ ਹੀ ਡੱਟ ਕੇ ਪੈਰਾ ਦੇ ਰਹੇ ਆ ਮੈਂ 13 ਤਰੀਕ ਨੂੰ ਜੇਲ੍ਹ ਦੇ ਵਿੱਚੋਂ ਆਇਆ 14 ਤਰੀਕ ਤੋਂ ਬਾਅਦ ਹਸਪਤਾਲ ਦੇ ਵਿੱਚ ਵੀ ਡੱਟ ਕੇ ਹਰ ਇੱਕ ਮੁੱਦਮ ਮੋਰਚੇ ਦੇ ਪੈਰਾ ਦੇ ਰਹੇ ਆ ਆਉਣ ਵਾਲੇ ਸਮੇਂ ਦੇ ਵਿੱਚ ਐਵੇਂ ਇੱਧਰ ਵੀ ਅਸੀਂ ਹਾਜ਼ਰੀਆਂ ਲਵਾਉਂਦੇ ਰਹਿਾਂਗੇ ਤੇ ਪਰ ਜਿਹੜਾ ਅਸੀਂ ਸਰਕਾਰ ਤੇ ਕੋਈ ਦਬਾਅ ਬਣਾਈਏ ਲਿਆਉਣ ਨੂੰ ਕੋਈ ਬਾਹਲੀ ਵੱਡੀ ਗੱਲ ਨਹੀਂ ਮੁੱਖ ਮੰਤਰੀ ਨੂੰ ਕੋਈ ਛੱਡਣਾ ਵਾਲੀ ਵੱਡੀ ਗੱਲ ਨਹੀਂ ਹੈਗੀ ਪਰ ਤੁਸੀਂ ਇਕੱਠੇ ਵੀ ਹੋਏ ਹਜੇ ਇਕੱਠੇ ਹੋ ਕੇ ਆਪਣੀ ਚੰਗੀ ਤਰ੍ਹਾਂ ਆਵਾਜ਼ ਬੁਲੰਦ ਨਹੀਂ ਕਰੀ ਹਜੇ ਦੇਖ ਰਹੇ ਹੋ ਪੋਲਿਟੀਕਲ ਬੰ ਪੰਥ ਘਾਉਣ ਵਾਲੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਜੇ ਨੌਜਵਾਨ ਬਾਹਰ ਆਉਣਗੇ ਅੱਜ ਪੰਜਾਬ ਦੀ ਉਹਨਾਂ ਨੇ ਗੱਲ ਕਰਨੀ ਹੈ ਵੀ ਸਾਨੂੰ ਪੁੱਛਣਾ ਕਿਹਨੇ ਹੈ ਲੜਾਈ ਜਿਹੜੀ ਚੌਧਰ ਦਾ ਤੇ ਲੜਾਈ ਜਿਹੜੀ ਕੁਰਸੀ ਦਾ ਸਭ ਨੂੰ ਪਤਾ ਉਹ ਕਦੇ ਨਹੀਂ ਚਾਹਣਗੇ ਕਿ ਅਸੀਂ ਆਪਣੇ ਨਾਲ ਦੀ ਗੱਲ ਕਰੀਏ ਜਾਂ ਥੋਕ ਕੇ ਗੱਲ ਕਰੀਏ ਹੁਣ ਤਾਂ ਮਸਲਾ ਬੜਾ ਜਲਦੀ ਹੱਲ ਹੋ ਸਕਦਾ ਐਨੇ ਕੁ ਥੋੜਾ ਬੇਨਤੀ ਕਰਨੇ ਸੀਗਾ ਜਿੱਥੇ ਵੀ ਤੁਸੀਂ ਸਾਡੀ ਅਸੀਂ ਸਾਡਾ ਲੱਖਾ ਭਰਾ ਬੱਠਾ ਜਿੱਨੇ ਵੀ ਨੌਜਵਾਨ ਆਇਓ ਜਿੱਥੇ ਵੀ ਤੁਸੀਂ ਸਾਡੀ ਡਿਊਟੀ ਲਾਓਗੇ ਅਸੀਂ ਉੱਥੇ ਆਪਣੀ ਹਾਜ਼ਰੀ ਤਨ ਦੇਣਾ ਨਿਭਾਵਾਂਗੇ ਤੇ ਅਸੀਂ ਉਮੀਦ ਕਰਦੇ ਹਾਂ ਸਰਕਾਰ ਨੂੰ ਉਮੀਦ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਨੂੰ ਕਹਿਣੇ ਆ ਵੀ ਇਹਦਾ ਜਲਦੀ ਤੋਂ ਜਲਦੀ ਮਸਲਾ ਹੱਲ ਕੱਢਿਆ ਜਾਵੇ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਨਤੀਜੇ ਬੜੇ ਮਾੜੇ ਭੁਖਤ ਨੇ ਪਹਿਣਗੇ ਬੜਿਆ ਮਾੜਾ ਸਮਾਜ ਦੇਖਣਾ ਪੈਣਾ ਸਾਨੂੰ ਫੇਰ ਨਾ ਤੁਸੀਂ ਕਹੋ ਵੀ ਇਹ ਪੰਜਾਬ ਦੇ ਲੋਕ ਜਿਵੇਂ ਪਹਿਲਾਂ ਕਿਹਾ ਸੀਗਾ ਪਹਿਲਾਂ ਵੀ ਤੁਸੀਂ ਕਹਿੰਦੇ ਸੀ ਬਾਜ਼ੀਆਂ ਬਾਜ਼ੀਆਂ ਅਸੀਂ ਆਪਣੀ ਗੱਲ ਕਰਦੇ ਆ ਆਪਣੇ ਲੋਕਾਂ ਨੂੰ ਬਚਾਉਣ ਦੀ ਗੱਲ ਕਰਦੇ ਆ ਸੋਚੀਆਂ ਸਮਝੀਆਂ ਸਾਸ਼ਾ ਨੇ ਪੰਜਾਬ ਦੇ ਵਿੱਚ ਨਸ਼ਾ ਜਿਹਦੀ ਸਭ ਤੋਂ ਵੱਧ ਅੰਮ੍ਰਿਤਪਾਲ ਨੇ ਗੱਲ ਕੀਤੀ ਦੂਜੀ ਸਭ ਤੋਂ ਵੱਡੀ ਸਮੱਸਿਆ ਪੰਜਾਬ ਦੀ ਪ੍ਰਵਾਸ ਮੈਂ ਡੱਟ ਕੇ ਮੱਥਾ ਆਇਮੀਗ੍ਰੇਸ਼ਨ ਆ ਚੱਲੀ ਜਾਂਦੇ ਨੇ ਤੇ ਯਾਤਾਂ ਦੇ ਪ੍ਰਮੋਚਨਾ ਅੱਜ ਨਾਲ ਸਰਕਾਰਾਂ ਕਰ ਰਹੇ ਨੇ ਇੱਥੇ ਇਹਨਾਂ ਨੇ ਸੋਚੀਆਂ ਸਮਝੀਆਂ ਸਾਸ਼ਾ ਨੇ ਕਿ ਕਿਵੇਂ ਪੰਜਾਬ ਨੂੰ ਬਰਬਾਦ ਕਰਨਾ ਤੇ ਕਿਵੇਂ ਪੰਜਾਬ ਦੇ ਨੌਜਵਾਨਾਂ ਨੂੰ ਬਾਹਰ ਧੱਕਣਾ ਮੈਂ ਉਹਨਾਂ ਦੇ ਨਾਲ ਡੱਟ ਕੇ ਮੁਕਾਬਲਾ ਕੀਤਾ ਇਹਨਾਂ ਆਪ ਜੀ ਨਾਲ ਟੱਕੇ ਮੁਕਾਬਲਾ ਕੀਤਾ ਇਹਨਾਂ ਦਾ ਅੱਜ ਜਿਹੜਾ ਤੁਸੀਂ ਦੇਖ ਲਓ ਕਿ ਮਾਫੀਆ ਸਿੱਧਾ ਵੀ ਹੋ ਗਿਆ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਸਿੱਧਾ ਕਰਨਾ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਤੇ ਜੇ ਕੋਈ ਤੁਹਾਡੇ ਪ੍ਰਾਂਤ ਤੋਂ ਕੋਈ ਉੱਚ ਨੀਵਾ ਸ਼ਬਦ ਕਿਹਾ ਹੋ ਕਿਹਾ ਗਿਆ ਹੋਵੇ ਤਾਂ ਮੈਂ ਮਾਫੀ ਚਾਹੁੰਦਾ ਕਿਉਂਕਿ ਮੈਂ ਸਰਕਾਰ ਨੂੰ ਚੁਗਦੇ ਹੀ ਤਾਂ ਕਿਉਂਕਿ ਮੈਂ ਸਿੱਧਾ ਜਿਹਾ ਸਪਸ਼ਟ ਜਿਹਾ ਬੰਦਾ ਹੈ ਜਿਹੜੀ ਗੱਲ ਮੇਰੇ ਦਿਲ 'ਚ ਹੈ ਉਹੀ ਗੱਲ ਮੇਰੇ ਮੂੰਹ 'ਤੇ ਹੈ ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ